ਟਾਇਰਾਂ ਦੀ ਕੰਡੀਸ਼ਨ ਬਾਈ ਘੱਟ ਹੈ, ਟਾਇਰ ਆਪਾਂ ਕਹਿ ਸਕਦੇ ਹਾਂ ਵੀ ਟਾਇਰ ਟਰੈਕਟਰ ਦੇ ਪੈਣੇ ਹੀ ਆ। ਠੀਕ ਹੈ ਜੀ। ਬਾਕੀ ਆਹ ਦਿਖਾ ਦਿਓ ਬਾਈ, ਪੰਪ ਪੰਪ ਦਾ ਰੰਗ ਦੇਖੋ, ਐਨ ਬਾਡੀ ਲਾਈਨ ਦਾ ਥੱਲੇ ਤੋਂ ਪੂਰਾ ਵਧੀਆ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਊਨੇ ਬਾਈ, ਨੰਗਲ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਦੇ ਊਨਾ ਪੈ ਜਾਂਦਾ। ਤੇ ਅੱਜ ਆਪਾਂ ਕੰਮ ਆਏ ਸੀਗੇ ਕੋਈ, ਤੇ ਉਰੇ ਆਪਣੇ ਵੀਰ ਨੇ ਬਾਈ, ਇਹਨਾਂ ਕੋਲ ਪ੍ਰੀਤ ਟਰੈਕਟਰਾਂ ਦੀ ਏਜੰਸੀ ਵੀ ਹੈ ਤੇ ਵਰਕਸ਼ਾਪ ਵੀ ਹੈ, ਤੇ ਇਹਨਾਂ ਕੋਲ ਬਾਕੀ ਵਿੱਚ ਕੱਟੇ ਹੋਏ ਵੀ ਟਰੈਕਟਰ ਹੁੰਦੇ ਨੇ। ਤੇ ਵੀਰ ਇਹਨਾਂ ਕੋਲ ਆਪਾਂ ਇੱਕ ਟਰੈਕਟਰ ਖੜਾ ਦੇਖਿਆ Johandeere ਇਕਵੰਜਾ ਜ਼ੀਰੋ ਤਿੰਨ ਐਸ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਣਾ ਹੈ ਤੇ ਬਾਕੀ ਬਾਈ ਇਹਨਾਂ ਦੀ ਏਜੰਸੀ ਔਰ ਉਹਦੇ ਬਾਰੇ ਵੀ ਦੱਸਣਾ। ਸੋ ਇੱਧਰ ਆ ਕੋਈ ਵੀ ਵੀਰ ਪ੍ਰੀਤ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਜਾਂ ਕੋਈ ਉੱਦਾਂ ਵੀ ਟਰੈਕਟਰ ਪੁਰਾਣੇ ਦੇਖਣੇ ਹੁੰਦੇ ਤਾਂ ਬਾਈ ਇਹਨਾਂ ਕੋਲ ਟਰੈਕਟਰ ਹੁੰਦੇ ਨੇ। ਤੇ ਤੁਹਾਨੂੰ ਵੀਰ ਨਾਲ ਮਿਲਾਉਂਦੇ ਆ। ਹੋਰ ਵੀਰੇ ਕੀ ਹਾਲ ਹੈ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਹੈ ਵੀਰੇ?
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਕੀ ਨਾਮ ਹੈ ਬਾਈ ਦਾ?
ਬਲਜੀਤ ਸਿੰਘ।
ਬਲਜੀਤ ਸਿੰਘ।
ਹਾਂਜੀ।
ਇਹ ਆਪਣੀ ਏਜੰਸੀ ਕਿਹੜੇ ਰੋਡ ਤੇ ਪਈ ਸੀ ਵੀਰੇ?
ਇਹ ਪੀਰ ਨਿਗਾਹ ਰੋਡ 'ਤੇ ਜੀ।
ਪੀਰ ਨਿਗਾਹ ਰੋਡ ਤੇ। ਉੱਧਰ ਦਿਖਾ ਦੇ ਵੀਰੇ ਬੋਰਡ ਥੋੜਾ ਜਿਹਾ, ਮਾਰ ਦੇ ਮਾੜੀ ਨਿਗਾਹ, ਜ਼ੂਮ ਕਰਕੇ ਦਿਖਾ ਦਿਓ। ਲੋ ਜੀ ਬਾਈ, ਪੀਰ ਨਿਗਾਹੇ ਰੋਡ ਤੇ ਏਜੰਸੀ ਹੈ ਬਾਈ ਇਹਨਾਂ ਦੀ। ਠੀਕ ਹੈ ਜੀ। ਤੇ ਬਾਈ ਇਹਨਾਂ ਕੋਲ ਵੈਸੇ ਟਰੈਕਟਰ ਅੱਗੇ ਵੀ ਮੈਨੂੰ ਵੀਰ ਨੇ ਫੋਟੋ ਫੋਟੋ ਪਾਉਂਦੇ ਰਹਿੰਦੇ ਆ, ਤੇ ਅੱਜ ਆਏ ਸੀ ਕੁਦਰਤੀ ਬਾਈ ਇਹਨਾਂ ਕੋਲ ਗੇੜਾ ਮਾਰਿਆ। ਬਾਈ ਨੇ ਆਪਣੇ ਨਾਲ YouTube ਤੋਂ ਵੀ ਬਹੁਤ ਟਾਈਮ ਦੇ ਜੁੜੇ ਹੋਏ ਆ, ਵੀਡੀਓ ਵੀਡੀਓ ਵਗੈਰਾ ਦੇਖਦੇ ਰਹਿੰਦੇ ਆ। ਸ਼ੌਂਕ ਆ ਬਾਈ ਨੂੰ ਟਰੈਕਟਰਾਂ ਦਾ ਪੂਰਾ। ਭਰਾ ਇਹ ਦੋਨੋਂ ਹੈਗੇ ਮੇਰੀ ਉਮਰ ਦੇ ਹੀ ਆ। ਤੇ ਆਹ ਟਰੈਕਟਰ ਖੜਾ ਬਾਈ ਇਹਨਾਂ ਕੋਲ ਇੱਕ, ਅਸੀਂ ਬਾਈ ਥੋੜੇ ਦਿਨ ਪਹਿਲਾਂ ਹੀ ਵੇਚਿਆ ਤੇ ਨਾਲ ਦਾ ਟਰੈਕਟਰ, ਉਹਦੇ ਮੈਨੂੰ ਹੁਣ ਤੱਕ ਫੋਨ ਆਈ ਜਾਂਦੇ ਟਰੈਕਟਰ ਦੇ। ਉਹ ਸਾਡਾ ਸੀਗਾ ਸਕੂਟਰ ਗੇਅਰ ਵਾਲਾ, ਇਹ ਹੈਗਾ ਇਕਵੰਜਾ ਜ਼ੀਰੋ ਤਿੰਨ ਐਸ। ਇਹ ਜਿਹੜਾ ਵੀਰੇ ਐਸ ਐਚ ਆ, ਇਹਦੇ ਗੇਅਰ ਦੂਜੇ ਆਏ ਆ। ਇਹ ਜਿਹੜਾ ਕੱਲਾ ਜ ਬਾਈ ਇਕਵੰਜਾ ਜ਼ੀਰੋ ਤਿੰਨ ਆ, ਉਹ ਆਇਆ ਉਹਦੇ 'ਚ ਆਪਣਾ ਸਕੂਟਰ ਗੇਅਰ ਦੇ ਵਿੱਚ। ਤੇ ਬਾਕੀ ਬਾਈ ਟਰੈਕਟਰ ਪੂਰਾ ਵਧੀਆ ਇਹ, ਰੰਗ ਰੁੰਗ ਟਰੈਕਟਰ ਦਾ ਸਾਰਾ ਨਾਲ ਦਾ। ਵੀਰੇ ਦਿਖਾ ਦੇ ਮਾੜਾ ਜਿਹਾ ਕੋਲ ਆ ਕੇ। ਲੋ ਜੀ, ਪੂਰਾ ਸਾਫ ਟਰੈਕਟਰ ਐਨ ਬਾਈ, ਬਾਡੀ ਬੂਡੀ ਲਾਈਨ ਦਾ ਰੰਗ ਦੇਖੋ, ਐਨ ਪੂਰਾ ਵਧੀਆ ਪਿਆ। ਠੀਕ ਹੈ ਜੀ। ਤੇ ਕਲੱਚ ਬਈ ਡਬਲ ਹੀ ਹੁੰਦਾ ਮੈਨੂੰ ਲੱਗਦਾ ਨਾ, ਇਹ ਸਿੰਗਲ ਹੈ ਇਹ? ਅੱਛਾ ਠੀਕ ਹੈ ਜੀ। ਇਧਰੋਂ ਵੀ ਵੀਰੇ ਦਿਖਾ ਦੇ, ਮੂਹਰੇ ਤੇ ਦਿਖਾ ਦੇ ਮੱਥਾ ਮੁੱਥਾ ਐ ਚੰਗੀ ਤਰ੍ਹਾਂ ਟਰੈਕਟਰ ਦਾ। ਲੋ ਬਾਈ ਇਧਰੋਂ ਰਿਮ ਨੂੰ ਟਾਇਰਾਂ ਦੀ ਕੰਡੀਸ਼ਨ ਬਾਈ ਘੱਟ ਹੈ, ਟਾਇਰ ਆਪਾਂ ਕਹਿ ਸਕਦੇ ਹਾਂ ਵੀ ਟਾਇਰ ਟਰੈਕਟਰ ਦੇ ਪੈਣੇ ਹੀ ਆ। ਠੀਕ ਹੈ ਜੀ। ਬਾਕੀ ਆਹ ਦਿਖਾ ਦਿਓ ਬਾਈ, ਪੰਪ ਪੰਪ ਦਾ ਰੰਗ ਦੇਖੋ, ਐਨ ਬਾਡੀ ਲਾਈਨ ਦਾ ਥੱਲੇ ਤੋਂ ਪੂਰਾ ਵਧੀਆ ਪਿਆ। ਠੀਕ ਹੈ ਜੀ। ਰਿਮਾਂ ਦਾ ਵੀਰੇ ਚੰਗੀ ਤਰ੍ਹਾਂ ਮਾੜਾ ਰਿਮ ਦਿਖਾ ਦੇ ਪਿੱਛੋਂ, ਦਿਖਾ ਤੇ। ਓਕੇ ਜੀ। ਤੇ ਬਾਕੀ ਥੋੜ੍ਹੇ ਜਿਹੇ ਪਿੱਛੋਂ ਬਾਈ ਮਗਰਾੜ ਜ਼ਰੂਰ ਸੈੱਟ ਹੋਣੇ ਆ, ਮਗਰਾੜ ਥੋੜ੍ਹੇ ਜਿਹੇ ਅਪਸੈਟ ਜਿਹੇ ਹੋਏ ਹੋਏ ਆ। ਨੰਬਰ ਤਾਂ ਵੀਰ ਪੰਜਾਬ ਹੈ ਹਨਾ?
ਹਾਂਜੀ ਹਾਂਜੀ, ਪੀ ਬੀ
ਅੱਛਾ, ਨੰਬਰ ਪੰਜਾਬ ਹੈ ਬਾਈ, ਪੀਬੀ ਸੱਤ ਨੰਬਰ ਹੈ ਹੁਸ਼ਿਆਰਪੁਰ ਦਾ।
ਹਾਂਜੀ।
ਵੀਰੇ ਆ ਵੀ ਦਿਖਾ ਦੇ ਇੱਧਰ ਰਿਮ ਚੰਗੀ ਤਰ੍ਹਾਂ ਇੱਧਰਲਾ।
ਲੋ ਜੀ ਬਾਈ, ਰਿੰਮਾ ਰੁੰਮਾ ਦਾ ਰੰਗ ਸਾਰਾ ਬਾਈ ਮਗਰਾਲਾਂ ਦਾ ਨਾਲ ਦਾ ਰੰਗ ਹੈ। ਤੇ ਬਾਕੀ ਤੁਹਾਨੂੰ ਪਤਾ ਬਾਈ, ਇਹ ਜੌਂਡੀ ਜਿਹੜੇ ਕਾਲੇ ਇੰਜਣ ਵਾਲੇ ਵਧੀਆ ਟਰੈਕਟਰ ਹੈ। ਇੰਜਣ ਗੇਅਰ ਦਾ ਇਹਨਾਂ ਦਾ ਸੌਖਾ ਜਿਹਾ ਹਿਲਦਾ ਨਹੀਂ ਹੈਗਾ ਟਰੈਕਟਰਾਂ ਦਾ। ਤੇ ਵੀਰੇ ਮਾਡਲ ਬਾਈ ਜਿਹੜੇ ਮਾਰਕੇ ਆ, ਇਹ ਦਸ ਜਾਂ ਗਿਆਰਾਂ ਦੇ ਮਾਰਕੇ ਆ। ਕਾਪੀ ਦੀ ਥੋੜੀ ਲੇਟ ਬਣੀ ਹੋਈ ਹੈ ਨਾ, ਪਾਸ ਵੀ ਹੋਇਆ ਵਾ ਅੱਗੇ ਇਹ। ਤੇ ਇਹ ਟਰੈਕਟਰ ਦੋ ਹਜ਼ਾਰ ਤੀਹ ਤੱਕ ਪਾਸ ਹੋਇਆ ਹੋਇਆ ਬਾਈ ਇਹ, ਠੀਕ ਹੈ ਜੀ। ਕਾਪੀ ਤੇ ਹੈਗਾ ਇਹ ਮਾਡਲ ਚੌਦਾਂ, ਕਾਪੀ ਥੋੜੀ ਲੇਟ ਬਣੀ ਹੋਈ ਆ। ਪੰਦਰਾਂ, ਸੌਰੀ, ਪੰਦਰਾਂ ਮਾਡਲ ਹੈ, ਕਾਪੀ ਦੇ ਮਾਡਲ ਪੰਦਰਾਂ ਇਹ। ਬਾਈ ਨੇ ਕਹਿੰਦੇ ਕਾਪੀ ਥੋੜੀ ਲੇਟ ਬਣਾਈ ਹੋਈ ਹੈ। ਮਾੜਾ ਸਟਾਰਟ ਕਰ ਦੂੰਗੇ ਵੀਰੇ ਇਹਨੂੰ? ਕਰਿਓ ਮਾੜਾ ਜਿਹਾ। ਬਾਕੀ ਬਾਈ ਆਵਾਜ਼ ਵਗੈਰਾ ਦੇਖ ਲਿਓ, ਠੀਕ ਹੈ ਜੀ। ਇਹ ਵੀਡੀਓ ਆਪਾਂ ਤਾਂ ਬਣਾ ਰਹੇ ਹਾਂ ਬਾਈ ਸਪੈਸ਼ਲ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਫੋਨ ਆਏ ਵੇ ਤੇ ਵੀ Johandeere ਲੈਣਾ ਭਾਈ ਇਹਦੇ ਨਾਲ ਦਾ, ਤਾਂ ਦੇਖ ਲਿਓ, ਠੀਕ ਹੈ ਜੀ। ਲੋ ਬਾਈ, ਆਵਾਜ਼ ਉਹ ਚੈੱਕ ਕਰਾ ਦੇ। ਤੇ ਲੋ ਜੀ ਬਾਈ, ਬਾਕੀ ਇੰਜਣ ਗੇਅਰ ਦਾ ਟਰੈਕਟਰ ਤੁਸੀਂ ਆ ਕੇ ਆਪਣੀ ਪੂਰੀ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਵੀਰ ਨਾਲ ਕੋਲ ਦਾ ਟਰੈਕਟਰ ਇਹ ਵੀਰੇ ਆਪਣੇ ਕੋਲ ਵਿੱਚ ਕੱਟੇ ਵੀ ਹੁੰਦੇ ਟਰੈਕਟਰ ਇਹ?
ਹਾਂਜੀ ਹਾਂਜੀ, ਵਿੱਚ ਹੀ ਕੱਟੇ ਹੋ ਜੀ।
ਠੀਕ ਹੈ ਜੀ। ਤੇ ਬਾਕੀ ਆਪਣੇ ਉਰੇ ਪ੍ਰੀਤ ਟਰੈਕਟਰਾਂ ਦੀ ਕਿਵੇਂ ਪਰਫਾਰਮੈਂਸ ਆ?
ਵਧੀਆ ਹੈ ਪੂਰੀ ਜੀ।
ਵਧੀਆ ਵਿਕੀ ਜਾਂਦੇ?
ਹਾਂਜੀ ਹਾਂਜੀ।
ਮਹੀਨੇ ਦੇ ਦੋ ਚਾਰ ਟਰੈਕਟਰ ਵੇਚੀ ਜਾਂਦੇ?
ਹਾਂਜੀ ਹਾਂਜੀ, ਆਰਾਮ ਨਾਲ ਜੀ।
ਓਕੇ ਜੀ। ਕਿਉਂਕਿ ਬਾਈ ਜਿਹੜਾ ਤੁਹਾਡਾ ਇੱਧਰ ਏਰੀਆ ਜ਼ਿਆਦਾਤਰ ਕਮਰਸ਼ੀਅਲ ਏਰੀਆ ਹੈ ਨਾ?
ਕਮਰਸ਼ੀਅਲ ਵੀ ਐਗਰੀਕਲਚਰ ਦੋਨੋਂ ਹੀ।
ਅੱਛਾ, ਦੋਨੋਂ ਆ।
ਹਾਂਜੀ।
ਠੀਕ ਹੈ ਜੀ। ਤੇ ਆਪਣਾ ਜ਼ਿਆਦਾਤਰ ਊਨੇ ਤਾਂ ਬਾਈ ਜ਼ਿਆਦਾਤਰ ਆਪਣੇ ਪੰਜਾਬੀ ਉਹ ਬਹੁਤ ਹੈ ਨਾ?
ਹਾਂਜੀ ਹਾਂਜੀ, ਪੰਜਾਬ ਟੱਚ ਏਰੀਆ ਸਾਰਾ।
ਅੱਛਾ ਜੀ। ਕਿਉਂਕਿ ਬਾਈ ਜਿੰਨੇ ਵੀ ਬਾਰਡਰ ਏਰੀਆ, ਜਿਵੇਂ ਸਾਡੇ ਉਧਰ ਨਾਲਾ ਨੂਲਾ ਗੜ੍ਹ, ਪੰਜਾਬੀ ਭਰਾ ਆਪਣੇ ਬਹੁਤ ਨੇ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਜਦੋਂ ਆਪਾਂ ਉੱਪਰ ਚਲੇ ਜਾਂਦੇ ਉੱਧਰ, ਫਿਰ ਥੋੜ੍ਹਾ ਹਿਮਾਚਲ ਏਰੀਆ ਵੱਧ ਆ ਜਾਂਦਾ ਹੈ ਨਾ ਜੀ।
ਹਾਂਜੀ, ਉੱਧਰ ਹਿਮਾਚਲ ਏਰੀਆ।
ਹੂੰ। ਨਹੀਂ ਕਿ ਥੋੜ੍ਹਾ ਜਿਹਾ ਬਾਈ ਦੋ ਥੋੜ੍ਹੇ ਬਹੁਤੇ ਰੂਲ ਹੈਗੇ ਆ ਹਿਮਾਚਲ ਦੇ ਵਿੱਚ ਜਿਹੜੇ ਥੋੜ੍ਹੇ ਬਹੁਤੇ ਵਧੀਆ ਪੰਜਾਬ ਨਾਲੋਂ। ਨਹੀਂ ਆਪਣਾ ਕੋਈ ਪੰਜਾਬ ਦਾ ਬੰਦਾ ਨਹੀਂ ਉਰੇ ਕਹਿੰਦੇ ਜ਼ਮੀਨ ਜਮੂਨ ਲੈ ਸਕਦਾ ਨਾ?
ਹਾਂਜੀ। ਨਹੀਂ, ਇੱਥੇ ਕੋਈ ਵੀ ਨਹੀਂ, ਕੋਈ ਵੀ ਸਟੇਟ ਦਾ ਨਹੀਂ ਇੱਥੇ।
ਅੱਛਾ, ਜਿਵੇਂ ਕਿ ਤੁਸੀਂ ਇੱਥੇ ਦੇ ਪਹਿਲਾਂ ਦੇ ਰਹਿ ਰਹੇ ਆ ਤੁਸੀਂ ਹੋ ਆ।
ਹਾਂਜੀ, ਹਿਮਾਚਲ ਦੇ। ਹਾਂਜੀ ਹਾਂਜੀ।
ਅੱਛਾ, ਮਤਲਬ ਕਿ ਹੋਰ ਕੋਈ ਨਵਾਂ ਬੰਦਾ ਨਹੀਂ ਆ ਗਿਆ ਉਰੇ ਕੋਲ।
ਨਵਾਂ ਨਹੀਂ ਲੇਗਾ ਜੀ।
ਅੱਛਾ। ਤੇ ਥੋੜ੍ਹੇ ਬਹੁਤੇ ਬਾਈ ਰੂਲ ਹੈਗੇ ਆ, ਜਿਵੇਂ ਕਿ ਅਸੀਂ ਕਈ ਵਾਰ ਨਾਲਾਗੜ੍ਹ ਜਾਂਦੇ, ਸਾਨੂੰ ਬਾਈ ਪਰਚੀ ਦੇ ਕੇ ਜਾਣਾ ਪੈਂਦਾ। ਜੇ ਉੱਧਰਲੇ ਬੰਦੇ ਆਪਣੇ ਆਉਂਦੇ ਪੰਜਾਬ 'ਚ ਐਂਟਰ ਉਹਨਾਂ ਨੂੰ ਬਾਈ ਉਹਨਾਂ ਵਾਸਤੇ ਕੋਈ ਪਰਚੀ ਨਹੀਂ ਹੈਗੀ। ਥੋੜ੍ਹਾ ਜਿਹਾ ਔਖਾ ਲੱਗਦਾ ਬਾਈ ਸਾਨੂੰ, ਕਿਉਂਕਿ ਹੁਣ ਸਾਡੇ ਜਮੇ ਰੋਪੜ ਦੇ ਜੜ 'ਚ ਹੈ, ਸੌ ਰੁਪਏ ਦੀ ਪਰਚੀ ਕਟਾ ਕੇ ਜਾਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਜਿੰਨੇ ਵੀ ਸਾਰਾ ਹਰਿਆਣਾ ਦਿੱਲੀ ਜਾਂਦਾ ਆਪਣਾ, ਮਤਲਬ ਕਿ ਮਤਲਬ ਸਾਰਾ ਆਪਣੇ ਪੰਜਾਬ ਸਾਡੇ ਰੋਪੜ ਨੂੰ ਹੋ ਕੇ ਲੰਘਦਾ।
ਹਾਂਜੀ
ਯਾਨੀ ਕਿ ਜੇ ਇੱਧਰ ਨਹੀਂ ਪਰਚੀ ਤਾਂ ਉਹਨਾਂ ਨੂੰ ਵੀ ਇਹ ਮਤਲਬ ਕਿ ਸਿਸਟਮ ਬੰਦ ਚਾਹੀਦਾ, ਦੇਸ਼ ਇੱਕ ਹੈ, ਹੈ ਨਾ।
ਹਾਂਜੀ ਹਾਂਜੀ।
ਬਾਕੀ ਹਾਂਜੀ, ਅੱਛਾ,
ਪਹਿਲਾਂ ਆਪਣਾ ਇੱਕੋ ਏਰੀਏ ਦਾ ਜੀ। ਹਾਂ, ਪੰਜਾਬ ਨਾਲ ਹੁਸ਼ਿਆਰਪੁਰ 'ਚ ਹੀ ਜਾਂਦਾ ਜ਼ਿਲ੍ਹਾ।
ਠੀਕ ਹੈ ਜੀ, ਠੀਕ ਆ, ਓਕੇ ਜੀ। ਬਾਕੀ ਬਾਈ ਬਾਈ ਨਾਲ ਦਾ ਸੁਭਾਅ ਬਹੁਤ ਵਧੀਆ ਜੀ। ਆਏ ਇਹਨਾਂ ਕੋਲ ਮਿਲ ਕੇ ਬਾਈ ਬੈਠੇ ਥੋੜ੍ਹੇ ਗੱਲਾਂ ਬਾਤਾਂ ਕਰੀਆਂ, ਬਹੁਤ ਵਧੀਆ ਲੱਗਿਆ।
ਤੇ ਫੋਨ ਤੇ ਤਾਂ ਬਾਈ ਇਹਨਾਂ ਨਾਲ ਬਹੁਤ ਦੇਰ ਦੇ ਟੱਚ ਵਿੱਚ ਆ। ਅੱਜ ਚਲੋ ਆਏ ਸੀ ਇੱਧਰ ਬੈਂਕ ਕਿਸੇ ਕੰਮ ਤੇ, ਤਾਂ ਕਰਕੇ ਵੀਰ ਨਾਲ ਕੋਈ ਗੇੜਾ ਵੱਜਿਆ। ਬਾਕੀ ਵੀਰੇ ਹੁਣ ਮਾੜਾ ਥੋੜ੍ਹਾ ਜਿਹਾ ਰੇਟ ਬਾਰੇ ਚਾਨਣਾ ਪਾਓ, ਕਿਉਂਕਿ ਆਪਣੀ ਵੀਡੀਓ ਨਾਲ ਬਹੁਤ ਵੀਰ ਜੁੜੇ ਹੋਏ ਆ ਦੂਰੋਂ, ਕਿਉਂਕਿ ਜਿਹੜਾ ਕੋਈ ਵੀਰ ਆਵੇ, ਕਿਉਂਕਿ ਜ਼ਿਆਦਾਤਰ ਵੀਰ ਅੱਜ ਕੱਲ੍ਹ ਰੇਟ ਸੁਣ ਕੇ ਹੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਰੇਟ ਉਹ ਦੱਸ ਦਿਓ ਵੀ ਬੰਦਾ ਦੇਖ ਕੇ ਆ ਜਾਵੇ, ਬਾਕੀ ਥੋੜ੍ਹਾ ਸੌਦਾ ਹੋ ਜਾਵੇ, ਵੀ ਤੁਹਾਡੇ ਵੀ ਪੈਸੇ ਪੂਰੇ ਹੋ ਜਾਣ, ਜਿਹੜਾ ਲੈਣੇ ਵਾਲਾ ਉਹਨੂੰ ਵੀ ਮਾੜਾ ਮੋਟਾ ਕੁਛ ਬੰਦਾ, ਕਿਉਂਕਿ ਦੂਰੋਂ ਆਉਣਾ ਪੈਣਾ ਬੰਦੇ ਨੂੰ।
ਹਾਂਜੀ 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 ਹਾਂਜੀ।
ਦੱਸ ਦਿਓ ਮਾੜਾ ਕੀ ਹਿਸਾਬ ਕਿਤਾਬ ਹੈ ਰੇਟ ਦਾ।
ਤੇ ਇੱਕ ਅੱਸੀ ਛੱਡ ਦੇਣਾ ਜੀ।
ਇੱਕ ਅੱਸੀ?
ਹਾਂਜੀ।
ਨਹੀਂ, ਇੱਕ ਅੱਸੀ ਦਾ ਡਿਮਾਂਡ ਹੈ।
ਨਹੀਂ, ਦੋ ਲੱਖ ਡਿਮਾਂਡ ਹੈ, ਪਹਿਲੇ ਇੱਕ ਅੱਸੀ ਹੈ।
ਅੱਛਾ, ਨਹੀਂ ਬਾਈ, ਡਿਮਾਂਡ ਇਹਦੀ ਇੱਕ ਅੱਸੀ ਆ, ਬਾਕੀ ਕੋਈ ਗੱਲ ਨਹੀਂ, ਤੁਸੀਂ ਆ ਜਿਓ।
ਹਾਂਜੀ। ਹਾਂ, ਬਾਕੀ ਕਰ ਲੂੰਗੇ ਮਾਨਤਾਨ ਜੀ।
ਹਾਂਜੀ, ਮਾਣ ਤਾਣ ਕਰ ਦੂੰਗੇ ਬਾਈ ਨੇ।
ਹਾਂਜੀ
ਬਾਕੀ ਇਹ ਬਾਈ ਆਏ ਆ ਜੀ, ਜੇ ਆਪਾਂ ਰੇਟ ਪੂਰਾ ਪੂਰਾ ਮੰਗਦੇ ਕਦੇ ਸੌਦਾ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ
ਆਪਾਂ ਵੀ ਵੀਡੀਓ ਪਾਉਣੇ ਦੇਖਦੇ ਹੀ ਆ, ਸੌਦੇ ਜੋਗੀ ਗੁੰਜਾਇਸ਼ ਰੱਖਣੀ ਪੈਂਦੀ ਆ।
ਹਾਂਜੀ ਹਾਂਜੀ
ਜੇ ਆਪਾਂ ਪੂਰਾ ਰੇਟ ਮੰਗ ਲਿਆ ਤਾਂ ਉਨੇ ਪੈਸੇ ਕੋਈ ਜ਼ਿਮੀਂਦਾਰ ਨਹੀਂ ਆ ਕੇ ਦੇ ਕੇ ਜਾਂਦਾ।
ਹਾਂਜੀ ਹਾਂਜੀ
ਫਿਰ ਜੇ ਕੋਈ ਬੰਦਾ ਦੂਰੋਂ ਬੰਦਾ ਕਹਿੰਦਾ ਬਾਈ ਮੈਂ ਇੰਨੀ ਦੂਰੋਂ ਆਇਆ, ਤੁਸੀਂ ਮੇਰੇ ਵਾਸਤੇ ਕਿਆ ਕਰਿਆ, ਠੀਕ ਨਹੀਂ?
ਹਾਂਜੀ, ਠੀਕ ਹੈ।
ਸੋ ਬਾਕੀ ਬਾਈ ਆ ਕੇ ਦੇਖ ਲਿਓ, ਟਰੈਕਟਰ ਚਲਾ ਕੇ ਦੇਖ ਲਿਓ। ਵੀਰ ਦਾ ਨੰਬਰ ਨੰਬਰ ਬੋਲ ਦਿਓ ਭਾਈ ਆਪਣਾ।
ਇਹ seven zero one eight zero zero eight one five two.
ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਮੈਂ ਥੱਲੇ ਵੀ ਬਾਈ ਨੰਬਰ ਲਿਖ ਕੇ ਲਾ ਦੂੰਗਾ ਬਾਈ ਇਹਨਾਂ ਦਾ, ਠੀਕ ਹੈ ਜੀ। ਬਾਕੀ ਹੋਰ ਆਪਣਾ ਤੁਹਾਡਾ ਇੱਧਰ ਏਰੀਆ ਕਿਹੜਾ ਪ੍ਰੀਤ ਵਾਸਤੇ, ਜੇ ਕਿਸੇ ਨੇ ਪ੍ਰੀਤ ਟਰੈਕਟਰ ਲੈਣਾ?
ਹਾਂਜੀ।